ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀਰ YouTube channel ਤੇ ਵੀਡੀਓ ਦੇਖ ਰਹੇ ਨੇ, ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਹੈ ਜੀ। ਉਮੀਦ ਆ ਸਾਰੇ ਵੀਰ ਵਧੀਆ ਹੋਣਗੇ, ਹਾਲ ਚਾਲ ਸਭ ਦੇ ਵਧੀਆ ਹੋਣਗੇ। ਅੱਜ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ, ਇਹ ਹੈਗੀ ਆ ਜੀ ਪੂਣੀ ਦੇ ਉੱਤੇ, ਕਿ ਸੌਖੇ ਢੰਗ ਨਾਲ, ਸਿੰਪਲ ਤਰੀਕੇ ਨਾਲ ਆਪਾਂ ਕਿਹੜੀ ਪੂਣੀ ਕਰੀਏ ਜਿਹੜੀ ਆਪਾਂ ਨੂੰ ਹਰ ਇੱਕ ਸਟਾਈਲ ਦੇ ਲਈ ਮਤਲਬ ਸੈੱਟ ਆ ਜਾਵੇ। ਚਾਹੇ ਤੁਸੀਂ ਮੋਰਨੀ ਪੱਗ ਬੰਨ੍ਹਦੇ ਹੋ, ਸਿੰਪਲ Wattan wali Pagg ਬੰਨ੍ਹਦੇ ਹੋ, ਉਹਦੇ ਲਈ ਪੂਣੀ ਦੀ ਅੱਜ ਵੀਡੀਓ ਲੈ ਕੇ ਆਏ ਆ। ਪੱਗ ਦੇ ਬਾਰੇ ਦੱਸਦਾ ਜੀ, ਸਿੰਪਲ ਆਪਾਂ ਪੱਗ ਲਈ ਗਈ ਆ ਜਿਹਦੀ ਲੰਬਾਈ ਹੈਗੀ ਆ 7 ਮੀਟਰ ਦੀ, ਕੱਪੜਾ ਫੁੱਲ ਵੈਲ ਆ ਤੇ ਪੱਗ ਪੂਣੀ ਕਰਨ ਤੋਂ ਪਹਿਲਾਂ ਹਲਕੀ ਗਿੱਲੀ ਕੀਤੀ ਆ, ਤਕਰੀਬਨ ਅੱਧਾ ਗਲਾਸ ਛਿੱਟਾ ਇਹਨੂੰ ਲਾਇਆ ਗਿਆ। ਹੁਣ ਪੱਗ ਦੀ ਜਿਹੜੀ ਸਿੰਪਲ ਤਰੀਕੇ ਨਾਲ ਪੂਣੀ ਕਰਨੀ ਆ, ਉਹ ਤੁਹਾਨੂੰ ਅਸੀਂ ਕਰਕੇ ਦਿਖਾਉਣ ਲੱਗੇ ਹਾਂ। ਵੀਡੀਓ ਨੂੰ ਸਟਾਰਟ ਕਰਦੇ ਹਾਂ ਆਪਾਂ। ਪੂਣੀ ਕਰਨ ਤੋਂ ਪਹਿਲਾਂ ਜਦੋਂ ਤੁਸੀਂ ਕੋਈ ਵੀ ਲੜ ਦੀ ਪੂਣੀ ਕਰਦੇ ਹੋ, ਇੱਕ ਖਿਆਲ ਰੱਖਿਆ ਕਰੋ, ਜਦੋਂ ਤੁਸੀਂ ਪੂਣੀ ਕਰਨੀ ਆ ਇਹਦੇ ਵਿੱਚ ਕੋਈ ਇੱਦਾਂ ਵਹਿਮ ਕਰਨ ਦੀ ਲੋੜ ਨਹੀਂ ਕਿ ਜਿਹੜਾ ਪਾਸਾ ਤੁਸੀਂ ਇੱਧਰ ਬੰਨ੍ਹਿਆ ਜਾਂ ਜਿੱਧਰ ਤੁਸੀਂ ਇਕੱਠੀ ਕੀਤੀ ਆ ਉਹ ਪਾਸਾ ਹੀ ਤੁਸੀਂ ਉੱਤੇ ਰੱਖਣਾ। ਜਿਹੜਾ ਪੂਣੀ ਦਾ ਆਪਾਂ ਪਾਸਾ ਇਕੱਠਾ ਕਰਦੇ ਹਾਂ, ਖੁੱਲ੍ਹਦਾ ਪਾਸਾ, ਉਹ ਤੁਹਾਡਾ ਅੱਖ ਵਾਲੀ ਸਾਈਡ ਅੰਦਰਲੀ ਸਾਈਡ ਹੋਣਾ ਚਾਹੀਦਾ, ਬੰਦ ਪਾਸਾ ਮੋਟਾ ਪਾਸਾ ਉੱਪਰ, ਤਾਂ ਜੋ ਜਦੋਂ ਤੁਹਾਡਾ ਲੜ ਘੁੰਮ ਕੇ ਉੱਪਰੋਂ ਦੀ ਆਵੇ, ਮੋਟਾ ਪਾਸਾ ਉੱਪਰ ਤੇ ਪਤਲਾ ਥੱਲੇ ਰਹੇ। ਇੱਕ ਸਾਈਡ ਤੋਂ ਤੁਸੀਂ ਪੱਗ ਦਾ ਕੋਨਾ ਫੜਨਾ, ਤੁਸੀਂ ਕਿਸੇ ਡੋਰ ਨਾਲ ਬੰਨ੍ਹ ਵੀ ਸਕਦੇ ਹੋ ਜਾਂ ਜਿੱਦਾਂ ਮੈਂ ਵੀਰ ਨੂੰ ਫੜਾਇਆ ਤੁਸੀਂ ਇੱਦਾਂ ਹੀ ਫੜਾ ਸਕਦੇ ਹੋ। ਸਭ ਤੋਂ ਪਹਿਲਾਂ ਕੋਨੇ ਤੋਂ ਫੜ ਲੈਣੀ ਆ, ਹਲਕਾ ਜਿਹਾ ਪੱਗ ਨੂੰ ਖਿੱਚਣਾ। ਉਸ ਤੋਂ ਬਾਅਦ ਜਿੰਨੀ ਤੁਹਾਡੀ ਬਾਂਹ ਆਰਮ ਤੁਹਾਡੀ ਅੱਗੇ ਤੱਕ ਜਾ ਸਕਦੀ ਹੈ, ਜਿੰਨੀ ਜਿੱਦੇ ਮੇਰੀ ਆਰਮ ਇੱਥੇ ਤੱਕ ਜਾਂਦੀ ਹੈ, ਇੱਥੋਂ ਲੜ ਫੜ ਲਿਆ। ਉਸ ਤੋਂ ਬਾਅਦ ਦੋਨਾਂ ਸਾਈਡਾਂ ਤੋਂ ਫੜ ਕੇ ਇੱਦਾਂ ਲੜ ਨੂੰ ਖੋਲ੍ਹ ਦੇਣਾ। ਉਸ ਤੋਂ ਬਾਅਦ ਜਿਹੜਾ ਪਾਸਾ ਤੁਸੀਂ ਅੰਦਰ ਕਰਨਾ, ਉਸ ਤੋਂ ਓਪੋਜ਼ਿਟ ਸਾਈਡ ਵਾਲਾ ਹੱਥ ਤੁਸੀਂ ਨੀਵਾਂ ਰੱਖਣਾ ਤਾਂ ਜੋ ਲੜ ਤੁਹਾਡਾ ਆਸਾਨੀ ਨਾਲ ਅੰਦਰ ਚਲਾ ਜਾਵੇ। ਇੱਕ ਸਾਈਡ ਲੜ ਅੰਦਰ ਫੋਲਡ ਕਰਦਾ, ਉਸ ਤੋਂ ਦੂਸਰੀ ਸਾਈਡ, ਉਸ ਤੋਂ ਬਾਅਦ ਦੋਨਾਂ ਸਾਈਡਾਂ ਤੋਂ ਪੂਣੀ ਦੇ ਦੋਨਾਂ ਪੱਲਿਆਂ ਨੂੰ ਆਪਾਂ ਅੰਦਰ ਕਰਕੇ ਪਿੱਛੇ ਤੱਕ ਲੈ ਜਾਣਾ ਹੈ। ਤੇ ਅੱਗੋਂ ਹੁਣ ਜਦ ਮੋੜਨੀ ਆ, ਜਿਹੜੇ ਪੂਣੀ ਦੇ ਪਤਲੇ ਪਾਸੇ ਨੇ, ਇਹ ਤੁਸੀਂ ਦੇਖ ਸਕਦੇ ਹੋ, ਇੱਥੇ ਅੱਗੇ ਕਰਕੇ ਦਿਖਾ ਦਿੰਦਾ। ਜਿਹੜੇ ਖੁੱਲ੍ਹਦੇ ਪਾਸਿਆਂ ਦੀ ਮੈਂ ਗੱਲ ਕੀਤੀ ਸੀ, ਉਹ ਆ ਖੁੱਲ੍ਹਦੇ ਪਾਸੇ ਸੀਗੇ। ਇਹ ਪਾਸਾ ਤੁਹਾਡਾ ਅੱਖ ਵਾਲੀ ਸਾਈਡ ਅੰਦਰ ਅੱਖ ਵਾਲੀ ਸਾਈਡ ਹੋਣਾ ਚਾਹੀਦਾ ਤੇ ਬੰਦ ਪਾਸਾ ਮੋਟਾ ਪਾਸਾ ਉੱਪਰ ਹੋਣਾ ਚਾਹੀਦਾ। ਇੱਥੇ ਤੁਸੀਂ ਦੋ ਲੜ ਫੜਨੇ ਆ, ਹਲਕੀ ਜੀ ਇਸ ਤਰੀਕੇ ਨਾਲ ਗੱਠ ਲਗਾਉਣੀ ਆ, ਤਾਂ ਜੋ ਜਦੋਂ ਵੀ ਤੁਸੀਂ ਪੱਗ ਖੜ ਕੇ ਬੰਨੋ, ਬਾਈ ਚਾਂਸ ਤੁਹਾਡੀ ਪੂਣੀ ਇੱਦਾਂ ਥੱਲੇ ਲਮਕ ਜਾਂਦੀ ਆ ਤਾਂ ਲੜ ਨਹੀਂ ਖੁੱਲ੍ਹਦਾ।
ਖਿੱਚ ਕੇ ਪੂਣੀ ਜਦੋਂ ਵੀ ਇਕੱਠੀ ਕਰਨੀ, ਹਲਕਾ ਇੱਕ ਆਹ ਵਾਲੀ ਜਿਹੜੇ ਆਹ ਸਾਈਡ ਆਪਣਾ ਹੱਥ ਹੈ, ਇਹਨੂੰ ਖਿੱਚ ਕੇ ਰੱਖਣਾ। ਇੱਕ ਸਾਈਡ ਤੋਂ ਪੱਲਾ ਫੜ ਲੈਣਾ, ਜਿੰਨੇ ਪੱਲੇ ਰਸਤੇ ਦੇ ਵਿੱਚ ਆ ਰਹੇ ਨੇ ਉਹਨਾਂ ਨੂੰ ਨੀਚੇ ਕਰਦੇ ਹੋਏ ਸਾਈਡ ਤੋਂ ਪਤਲਾ ਪੱਲਾ ਫੜ ਲੈਣਾ। ਇੱਦਾਂ ਇੱਦਾਂ ਦੋ ਪੱਲੇ ਇਕੱਠੇ ਕਰਕੇ ਹਲਕਾ ਜਿਹਾ ਝਟਕਾ ਮਾਰਨਾ ਤਾਂ ਜੋ ਜਿਹੜਾ ਕੱਪੜਾ ਵਿੱਚ ਬੈਠ ਜਾਵੇ। ਉਸ ਤੋਂ ਬਾਅਦ ਇੱਦਾਂ ਵੀ ਇਕੱਠੀ ਕਰ ਸਕਦੇ ਹੋ, ਇਹ ਹੱਥ ਨੂੰ ਤੁਸੀਂ ਇੱਦਾਂ ਵੀ ਲਿਜਾ ਸਕਦੇ ਹੋ। ਕਹਿਣ ਤੋਂ ਭਾਵ ਜਿੱਦਾਂ ਤੁਹਾਨੂੰ ਸਹੀ ਲੱਗਦਾ ਪੂਣੀ ਕਰਨ 'ਚ ਸੌਖਾ, ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਉਸ ਤੋਂ ਅੱਗੇ ਆ ਜਾਣਾ, ਫਿਰ ਲੜ ਫੜ ਲੈਣਾ, ਇੱਥੋਂ ਲੜ ਨੂੰ ਫੜ ਕੇ ਅੱਗੋਂ ਤੁਸੀਂ ਇੱਥੇ ਬਾਈ ਚਾਂਸ ਤੁਸੀਂ ਥੋੜ੍ਹੀ ਚੌੜਾਈ ਵਧਾਉਣੀ ਆ ਤਾਂ ਕੀ ਆ, ਅੱਗਿਓਂ ਫੜਨ ਦੀ ਬਜਾਏ ਥੋੜ੍ਹਾ ਲੜ ਨੂੰ ਇੱਥੋਂ ਤੁਸੀਂ ਫੜ ਕੇ ਇੱਦਾਂ ਕਰ ਸਕਦੇ ਹੋ। ਜਦੋਂ ਝਟਕਾ ਮਾਰਦੇ ਇਹਦੇ ਨਾਲ ਕੀ ਆ, ਮੋਟਾ ਪਾਸਾ ਇੱਥੇ ਬੈਠ ਜਾਂਦਾ, ਪਤਲੇ ਪਾਸੇ ਆਪਣੇ ਉੱਪਰ ਆ ਜਾਂਦੇ ਆ। ਉਸ ਤੋਂ ਬਾਅਦ ਇਹੀ ਸਟੈਪ ਆਪਾਂ ਐਂਡ ਤੱਕ ਅਪਣਾਉਣਾ। ਇੱਦਾਂ ਸਟਾਰਟਿੰਗ ਤੋਂ ਜਦੋਂ ਤੋਂ ਮੈਂ ਪੱਗ ਬੰਨ੍ਹਣ ਲੱਗਿਆ ਉਦੋਂ ਤੋਂ ਇਹ ਮੇਰਾ ਸਟਾਈਲ ਆ। ਸਾਰੇ ਵੀਰ ਨੇ ਜਿਹੜੇ ਸਿੰਪਲ ਤਰੀਕੇ ਨਾਲ ਪੂਣੀ ਕਰਕੇ ਬੰਨ੍ਹਦੇ ਆ, ਜ਼ਿਆਦਾ ਸੌਖੀ ਰਹਿੰਦੀ ਆ ਇਹ ਸਿੰਪਲ ਤਰੀਕੇ ਵਾਲੀ ਪੂਣੀ। ਅਤੇ ਹੁਣ ਆਹ ਵਾਲਾ ਲੜ ਤੁਸੀਂ ਇਹ ਵੀ ਮੂੰਹ ਦੇ ਵਿੱਚ ਫੜ ਕੇ ਬੰਨ੍ਹ ਸਕਦੇ ਹੋ ਅਤੇ ਗੱਠ ਵਾਲੇ ਪਾਸਿਓਂ ਵੀ। ਖਿਆਲ ਰਹੇ ਜਿਹੜਾ ਤੁਸੀਂ ਖੁੱਲ੍ਹਦਾ ਪਾਸਾ ਇਕੱਠਾ ਕੀਤਾ ਇਹ ਤੁਹਾਡਾ ਅੰਦਰਲੀ ਸਾਈਡ ਹੋਣਾ ਚਾਹੀਦਾ। ਇਹ ਸੀਗੀ ਅੱਜ ਦੀ ਵੀਡੀਓ, ਉਮੀਦ ਆ ਸਾਰੇ ਵੀਰਾਂ ਨੂੰ ਪਸੰਦ ਆਈ ਹੋਵੇਗੀ। ਅਤੇ ਜਿੰਨੇ ਵੀਰਾਂ ਨੇ ਵੀਡੀਓ ਦੇਖੀ ਹੈ ਜੀ, ਜੇਕਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਿਓ ਅਤੇ ਨਾਲ ਬੈਲ ਆਈਕਨ ਜ਼ਰੂਰ ਦਬਾ ਦਿਓ ਤਾਂ ਜੋ ਜਿਹੜੀ ਵੀ ਨਵੀਂ ਵੀਡੀਓ ਅਸੀਂ ਲੈ ਕੇ ਆਈਏ ਉਹਦੀ ਸਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਜਿੰਨੇ ਵੀਰ ਵੀਡੀਓ ਦੇਖੀ ਹੈ ਜੀ, ਸਟਾਰਟਿੰਗ ਤੋਂ ਲੈ ਕੇ ਐਂਡ ਤੱਕ ਜੋ ਵੀ ਨਾਲ ਬੋਲ ਕੇ ਦੱਸਿਆ ਗਿਆ ਉਹ ਗੱਲਾਂ ਨੂੰ ਧਿਆਨ 'ਚ ਤੁਸੀਂ ਸੁਣਿਆ ਹੋਊਗਾ। ਜਦੋਂ ਪੂਣੀ ਕਰੋਗੇ ਉਹ ਗੱਲਾਂ ਯਾਦ ਰੱਖਿਓ ਤਾਂ ਜੋ ਤੁਹਾਨੂੰ ਪੂਣੀ ਕਰਨ ਸਮੇਂ ਕੋਈ ਦਿੱਕਤ ਨਾ ਆਵੇ। ਅਤੇ ਜਿੰਨੇ ਵੀਰਾਂ ਦੇ WhatsApp Facebook account ਨੇ, ਵੀਡੀਓ ਦਾ ਲਿੰਕ ਜ਼ਰੂਰ ਸ਼ੇਅਰ ਕਰ ਦਿਓ ਤਾਂ ਜੋ ਜਿਨ੍ਹਾਂ ਵੀਰਾਂ ਤੱਕ ਵੀਡੀਓ ਨਹੀਂ ਪਹੁੰਚਦੀ ਉਹਨਾਂ ਤੱਕ ਵੀਡੀਓ ਪਹੁੰਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।